ਤਾਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਥੋੜੀ ਦੁੱਖ ਵਾਲੀ ਗੱਲ ਲੈ ਕੇ ਆਇਆ, ਕਿਉਂਕਿ ਜਿਨ੍ਹਾਂ ਜੁਲਾਈ ਅਗਸਤ 'ਚ ਫਾਈਲਾਂ ਸਬਮਿਟ ਕਰੀਆਂ ਹੋਈਆਂ ਨੇ ਚੰਡੀਗੜ੍ਹ, ਦਿੱਲੀ, ਆਪਣਾ ਚੰਡੀਗੜ੍ਹ, ਉਹਨਾਂ ਦੇ ਪਹਿਲਾਂ ਹੀ ਨਹੀਂ ਵੀਜ਼ੇ ਲੱਗ ਕੇ ਆ ਰਹੇ, ਥੋੜਾ ਲੇਟ ਹੋ ਰਹੇ ਨੇ। ਪਹਿਲਾਂ ਛੁੱਟੀਆਂ ਆ ਗਈਆਂ, ਹੁਣ ਆਪਣੇ ਦਿੱਲੀ ਐਮਬੈਸੀ ਵਾਲੇ, ਇਟਾਲੀਅਨ ਐਮਬੈਸੀ ਵਾਲੇ ਸਤਾਰਾਂ ਅਠਾਰਾਂ ਤਰੀਕ ਨੂੰ ਦੋ ਜਾਣੇ ਸਬਮਿਟ ਕਰਾ ਕੇ ਆਏ ਸੀ ਫਾਈਲਾਂ ਤੇ ਉਹਨਾਂ ਨੇ ਰਿਫਿਊਜ਼ਲ ਲਾਤੀ। ਕਹਿੰਦੇ ਨੇ ਵੀ ਜਿਹੜਾ ਉਹਨਾਂ ਨੇ ਰੀਜ਼ਨ ਦਿੱਤਾ ਵੀ ਜਿਹੜੀ ਤੁਹਾਡੀ ਡੰਮੀ ਟਿਕਟ ਆ ਵੈਲਿਡ ਨਹੀਂ ਹੈਗੀ ਵੈਬਸਾਈਟ ਤੇ, ਏਅਰਲਾਈਨ ਵਾਲੀ ਤੇ। ਹੁਣ ਗੱਲ ਇੱਥੇ ਆ, ਆਪਾਂ ਕਿਸੇ ਨੂੰ ਕੁਝ ਵੀ ਨਹੀਂ ਕਹਿ ਸਕਦੇ, ਕਿਉਂਕਿ ਜਿਹੜੀ ਡੰਮੀ ਟਿਕਟ ਹੁੰਦੀ ਆ ਚੌਵੀ ਤੋਂ ਅਠਤਾਲੀ ਘੰਟੇ ਲਈ ਵੈਲਿਡ ਹੁੰਦੀ ਆ ਤੇ ਜਦੋਂ ਤੱਕ ਐਮਬੈਸੀ ਤੱਕ ਜਾਂਦੀ ਆ ਫਾਈਲ, ਉਦੋਂ ਤੱਕ ਐਕਸਪਾਇਰ ਹੋ ਜਾਂਦੀ ਆ, ਠੀਕ ਨਹੀਂ ਗੱਲ? ਹੁਣ ਇਹ ਗੱਲ ਇੱਥੇ ਆਪਾਂ ਕਿਸੇ ਨੂੰ ਕੁਝ ਵੀ ਨਹੀਂ ਕਹਿ ਸਕਦੇ, ਕਿਉਂਕਿ ਤੀਹ ਚਾਲੀ ਹਜ਼ਾਰ ਦੀ ਟਿਕਟ ਹੁੰਦੀ ਆ, ਕੋਈ ਵੀ ਨਹੀਂ ਲਾ ਸਕਦਾ ਹੈਗਾ। ਜੇ ਆਪਾਂ ਕਿਸੇ ਚਾਰ ਪੰਜ ਹਜ਼ਾਰ ਰੁਪਏ ਫਾਈਲ ਦਾ ਦਿੰਦੇ ਆ, ਹੁਣ ਤੀਹ ਚਾਲੀ ਹਜ਼ਾਰ ਵਾਲੀ ਕੌਣ ਲਾਊਗਾ? ਤੁਸੀਂ ਆਪ ਹੀ ਸਿਆਣੇ ਹੋ। ਪਹਿਲੇ ਇਹ ਰਿਕੁਆਇਰਮੈਂਟ ਹੈ ਵੀ ਨਹੀਂ ਸੀ, ਦੋ ਸਾਲਾਂ ਤਿੰਨ ਸਾਲਾਂ ਤੋਂ ਐਵੇਂ ਸਿਸਟਮ ਚੱਲਦਾ ਸੀ ਡੰਮੀ ਟਿਕਟ ਵਾਲਾ। ਨਾ ਬੀਐਫਐਸ ਸੈਂਟਰ ਵਾਲੇ ਨੇ ਕਦੇ ਕਿਹਾ ਸੀ, ਨਾ ਐਮਬੈਸੀ ਵਾਲੇ ਨੇ। ਬਹੁਤ ਵੀਜ਼ੇ ਲੱਗੇ ਨੇ। ਹੁਣ ਇਹ ਥੋੜੀ ਇਨਕੁਆਇਰੀ ਕਰਨ ਲੱਗ ਗਏ। ਸਤਾਰਾਂ ਅਠਾਰਾਂ ਜੁਲਾਈ ਦੀ ਫਾਈਲ ਜਮ੍ਹਾਂ ਹੋਈ ਆ ਤੇ ਉਦੋਂ ਬਾਅਦ ਇੱਕ ਆਪਾਂ ਦੋ ਤਿੰਨ ਜਣਿਆਂ ਦੀ ਫਾਈਲ ਵੀ ਤਿਆਰ ਕਰੀ ਸੀ। ਇਕੱਤੀ ਜੁਲਾਈ ਤੇ ਸੱਚੋ ਤੀਹ ਜੁਲਾਈ ਤੇ ਇੱਕ ਅਗਸਤ ਦੀ ਫਾਈਲ ਸਬਮਿਟ ਹੋਈ ਸੀ ਨਿਊ ਦਿੱਲੀ 'ਚ ਤੇ ਉਹਨਾਂ ਦਾ ਵੀਜ਼ੇ ਵੀ ਲੱਗ ਕੇ ਆ ਗਏ। ਇਹ 'ਚ ਕੋਈ ਕੁਝ ਨਹੀਂ ਦੱਸ ਸਕਦਾ ਹੈਗਾ ਅੱਗੇ ਹੋਣਾ ਕੀ ਆ। ਬਸ ਇਹ ਗੱਲ ਦਾ ਧਿਆਨ ਰੱਖ ਸਕਦਾ ਵੀ ਤੁਸੀਂ ਧਿਆਨ ਰੱਖਿਓ ਆਪਦਾ, ਠੀਕ ਆ? ਤੇ ਕਿਸੇ ਨਾਲ ਆਪਣੇ ਲੜ ਲੜਈਆ ਕਰਨ ਦੀ ਲੋੜ ਨਹੀਂ ਹੈਗੀ, ਤੂੰ ਸਾਡੀ ਡੰਮੀ ਟਿਕਟ ਐ ਲਾਤੀ। ਸਾਰਿਆਂ ਨੂੰ ਵੀ ਪਤਾ ਹੁੰਦਾ ਵੀ ਇੱਥੇ ਡੰਮੀ ਟਿਕਟ ਲੱਗੀ ਆ, ਠੀਕ ਆ? ਓਕੇ ਜੁਟ, ਆਪਣੇ ਚੈਨਲ ਕਰ ਲਿਓ ਫੋਲੋ।